ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਅਵਤਾਰ ਸਿੰਘ ਦੁਆਰਾ ਲਿਖੀ ਗਈ ਕਹਾਣੀ ਕਲਯੁੱਗੀ ਬਾਪੂ ਲੈ ਕੇ। ਆਓ ਸ਼ੁਰੂ ਕਰੀਏ ਆਪਾਂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਪਤਾ ਨਹੀਂ ਕਿ ਲੋਕ ਸੱਚ ਨੂੰ ਕਿਉਂ ਅਪਣਾਉਣਾ ਨਹੀਂ ਚਾਹੁੰਦੇ। ਕਈ ਵਰ੍ਹਿਆਂ ਤੋਂ ਮੇਰੀ ਮੇਰੇ ਮਨ ਨਾਲ ਚੱਲ ਰਹੀ ਜੱਦੋ-ਜਹਿਦ ਤੋਂ ਬਾਅਦ ਨਿਕਲੇ ਇਸ ਨਤੀਜੇ ਤੋਂ ਬਾਅਦ ਮੈਂ ਇਹ ਕਹਾਣੀ ਲਿਖਣ ਦੀ ਹਿੰਮਤ ਕੀਤੀ। ਇਹ ਗੱਲ ਕੋਈ 14-15 ਦੀ ਆ। 8-9 ਸਾਲ ਮੈਂ ਟਾਲਦਾ ਰਿਹਾ ਕਿ ਇਹ ਕਹਾਣੀ ਨਾ ਲਿਖਾਂ, ਲੋਕ ਕੀ ਸੋਚਣਗੇ, ਕਿ ਮਾਪੇ ਵੀ ਕਦੀ ਗਲਤ ਹੋ ਸਕਦੇ ਹਨ। ਸਾਰੇ ਲੋਕ ਹਮੇਸ਼ਾ ਇਹੀ ਕਹਿੰਦੇ ਹਨ, ਔਲਾਦ ਹੀ ਹਮੇਸ਼ਾ ਗਲਤ ਹੁੰਦੀ ਆ, ਕੀ ਬਾਪ ਗਲਤ ਨਹੀਂ ਹੋ ਸਕਦਾ, ਮਾਂ ਗਲਤ ਨਹੀਂ ਹੋ ਸਕਦੀ? ਸਾਰੇ ਲੋਕਾਂ ਦੀ ਆਪਣੀ ਇਹੀ ਸੋਚ ਬਣਾ ਰੱਖੀ ਆ ਕਿ ਹਮੇਸ਼ਾ ਔਲਾਦ ਨੇ ਹੀ ਗਲਤ ਹੋਣਾ ਹੈ, ਪਰ ਇਹ ਸੋਚ ਗਲਤ ਆ। ਜਿੱਥੇ ਔਲਾਦ ਦੀ ਗਲਤੀ, ਉੱਥੇ ਸਾਰੇ ਟੁੱਟ ਕੇ ਔਲਾਦ ਨੂੰ ਪੈ ਜਾਂਦੇ, ਪਰ ਜਿੱਥੇ ਮਾਪਿਆਂ ਦੀ ਗਲਤੀ, ਉੱਥੇ ਉਹਨਾਂ ਨੂੰ ਕੌਣ ਸਮਝਾਵੇ? ਮੈਨੂੰ ਪਤਾ ਮੇਰੀ ਇਸ ਕਹਾਣੀ ਪੜ੍ਹ ਕੇ ਜ਼ਿਆਦਾਤਰ ਲੋਕਾਂ ਨੂੰ ਬੁਰਾ ਲੱਗਣਾ, ਕਈਆਂ ਨੇ ਤਾਂ ਗਾਲਾਂ ਵੀ ਕੱਢਣੀਆਂ, ਪਰ ਜੋ ਸੱਚ ਆ ਉਹ ਤਾਂ ਸੱਚ ਹੀ ਆ, ਸੱਚ ਹੀ ਰਹਿੰਦਾ ਹੈ, ਬਦਲਿਆ ਨਹੀਂ ਜਾ ਸਕਦਾ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ, ਜਿਸ 'ਚ ਬਾਪ ਨੇ ਆਪਣੇ ਇੱਕ ਪੁੱਤਰ ਨਾਲ ਮੋਹ ਕਰਕੇ ਸਾਰੀ ਜਾਇਦਾਦ ਉਸ ਨੂੰ ਦੇ ਦਿੱਤੀ। ਆਪਣੇ ਦੋਨੋਂ ਵੱਡੇ ਪੁੱਤਰਾਂ ਨੂੰ ਸ਼ਰੀਕੇ ਦੀ ਚੱਕ 'ਚ ਕੁਝ ਨਾ ਦਿੱਤਾ। ਸਿਆਣੇ ਕਹਿੰਦੇ ਸਨ ਕਿ ਮੂਲ ਤੋਂ ਵਿਆਜ ਅਧਿਕ ਪਿਆਰਾ ਹੁੰਦਾ, ਪਰ ਬਾਪ ਨੇ ਕੋਈ ਪੋਤਰੇ ਨਹੀਂ ਦੇਖੇ। ਮੇਰਾ ਸੋਚਣਾ ਹੈ ਕਿ ਕਹਾਣੀ ਉਹ ਲਿਖੋ ਜਿਸ ਨੂੰ ਪੜ੍ਹ ਕੇ ਕਿਸੇ ਨੂੰ ਕੋਈ ਸਿੱਖਿਆ ਮਿਲੇ। ਸ਼ਾਇਦ ਇਹ ਕਹਾਣੀ ਪੜ੍ਹ ਕੇ ਉਹ ਆਪਣੇ ਮਾਪੇ ਆਪਣੀਆਂ ਔਲਾਦਾਂ 'ਚ ਫਰਕ ਨਾ ਕਰਨ, ਜੋ ਇੱਕ ਔਲਾਦ ਨੂੰ ਸਭ ਕੁਝ ਦੇ ਦਿੰਦੇ ਤੇ ਦੂਜੇ ਨੂੰ ਕੁਝ ਵੀ ਨਹੀਂ ਦਿੰਦੇ। ਇੱਥੋਂ ਤੱਕ ਕਿ ਛੋਟੇ-ਛੋਟੇ ਬੱਚਿਆਂ ਸਮੇਤ ਘਰੋਂ ਕੱਢ ਦਿੰਦੇ ਹਨ। ਇਸ ਕਹਾਣੀ ਅਨੁਸਾਰ ਇਸ ਘਟਨਾਵਾਂ ਦਾ ਜ਼ਿੰਮੇਵਾਰ ਹਨ ਚਾਚੇ ਤਾਏ ਜਾਂ ਚਾਚੀਆਂ ਤਾਈਆਂ, ਜਾਂ ਇਸ ਤਰ੍ਹਾਂ ਕਹਿ ਲਵੋ ਕਿ ਸ਼ਰੀਕਾ, ਜੋ ਖੂਨ ਦੇ ਰਿਸ਼ਤੇ 'ਚ ਜਿੰਨਾ ਨਜ਼ਦੀਕ ਓਨਾ ਹੀ ਜ਼ਿੰਮੇਵਾਰ। ਅਜਿਹੇ ਕੇਸਾਂ 'ਚ 99% ਬਜ਼ੁਰਗ ਅਖੀਰ 'ਚ ਪਛਤਾਉਂਦਾ, ਪਰ ਕਰ ਕੁਝ ਨਹੀਂ ਸਕਦਾ। ਜਿਨ੍ਹਾਂ ਨੂੰ ਕੁਝ ਦਿੱਤਾ ਨਹੀਂ ਉਹ ਸਾਂਭਣਗੇ ਨਹੀਂ, ਹੱਕ ਵੀ ਨਹੀਂ। ਜਿਸ ਨੂੰ ਦਿੱਤਾ ਉਸ ਸਾਂਭ ਸੰਭਾਲ ਨਾ ਕੀਤੀ। ਬਜ਼ੁਰਗ ਦੇ ਮਰਨ ਤੇ ਇਹੀ ਲੋਕ ਗਾਲਾਂ ਕੱਢਦੇ ਹਨ, ਉਹ ਗਲਤ ਸੀ। ਨਛੱਤਰ ਸਿੰਘ ਦੇ ਦੋ ਲੜਕੇ ਸਨ, ਮਹਿੰਗਾ ਸਿੰਘ ਤੇ ਗੁਰਨਾਮ ਸਿੰਘ। ਦੋਨੋਂ ਹੀ ਵਿਆਹ ਤੇ ਬਾਲ ਬੱਚਿਆਂ ਵਾਲੇ ਸਨ। ਮਹਿੰਗਾ ਸਿੰਘ ਦੇ ਤਿੰਨ ਪੁੱਤਰ ਸਨ, ਜਦੋਂ ਕਿ ਗੁਰਨਾਮ ਸਿੰਘ ਦੇ ਦੋ ਲੜਕੀਆਂ ਤੇ ਦੋ ਪੁੱਤਰ ਸਨ। ਸਰਦਾਰ ਨਛੱਤਰ ਸਿੰਘ ਨੇ ਘਰ 'ਚ ਜਿੰਨਾ ਹੋ ਸਕਿਆ ਇਕੱਠ ਹੀ ਰੱਖਿਆ। ਉਂਝ ਦੋਨੋਂ ਮਹਿੰਗਾ ਸਿੰਘ ਤੇ ਗੁਰਨਾਮ ਸਿੰਘ ਆਪਣੀ ਅਲੱਗ-ਅਲੱਗ ਖੇਤੀ ਕਰਦੇ ਸਨ।
ਸਰਦਾਰ ਨਛੱਤਰ ਸਿੰਘ ਆਪਣੇ ਵੱਡੇ ਲੜਕੇ ਮਹਿੰਗਾ ਸਿੰਘ ਨਾਲ ਸੀ। ਮਹਿੰਗਾ ਸਿੰਘ ਦਾ ਵੱਡਾ ਲੜਕਾ ਗੁਰੀ ਪ੍ਰਾਈਵੇਟ ਨੌਕਰੀ ਕਰਨ ਕਰਕੇ ਸ਼ਹਿਰ ਰਹਿੰਦਾ ਸੀ। ਹਫ਼ਤੇ ਮਗਰੋਂ ਘਰ ਆਉਂਦਾ ਸੀ। ਦੂਜੇ ਨੰਬਰ ਵਾਲਾ ਤਾਰੀ BSF 'ਚ ਹਵਲਦਾਰ ਸੀ। ਉਸ ਦੀ ਪਤਨੀ ਘਰ ਹੀ ਸੀ। ਤੀਜੇ ਨੰਬਰ ਵਾਲਾ ਕਾਰੀ ਘਰ ਖੇਤੀ ਕਰਦਾ ਸੀ। ਇਹ ਸਭ ਕਰਕੇ ਮਹਿੰਗਾ ਸਿੰਘ ਦਾ ਕੰਮ ਚੰਗਾ ਸੀ। ਖੇਤੀ ਦੇ ਨਾਲ-ਨਾਲ ਦੋਨਾਂ ਮੁੰਡਿਆਂ ਦੀ ਤਨਖਾਹ ਵੀ ਆਉਂਦੀ ਸੀ। ਇਸ ਕਰਕੇ ਉਸ 4 ਏਕੜ ਜ਼ਮੀਨ, ਟਰੈਕਟਰ ਤੇ ਹੋਰ ਸੰਦ ਵੀ ਲੈ ਰੱਖੇ ਸਨ। ਦੂਜੇ ਪਾਸੇ ਗੁਰਨਾਮ ਸਿੰਘ ਦਾ ਕੰਮ ਨਾ ਵਧੀਆ ਤੇ ਨਾ ਹੀ ਮਾੜਾ ਸੀ, ਬਸ ਗੁਜ਼ਾਰਾ ਹੀ ਸੀ। ਉਸ ਦੀਆਂ ਲੜਕੀਆਂ ਤੇ ਮੁੰਡੇ ਤਾਂ ਨਛੱਤਰ ਸਿੰਘ ਨੇ ਸਾਂਝੇ ਟੱਬਰ 'ਚ ਹੀ ਵਿਆਹ ਦਿੱਤੇ ਸਨ। ਸਰਦਾਰ ਨਛੱਤਰ ਸਿੰਘ ਦੇ ਮਰਨ ਤੋਂ ਬਾਅਦ ਘਰ ਦੀ ਵਾਂਗਡੋਰ ਮਹਿੰਗਾ ਸਿੰਘ ਦੇ ਕੋਲ ਆ ਗਈ। ਗੁਰਨਾਮ ਸਿੰਘ ਦੇ ਘਰ ਦੀ ਤਾਂ ਪਹਿਲਾਂ ਹੀ ਗੁਰਨਾਮ ਦੀ ਵੱਡੀ ਨੂੰਹ ਕੋਲ ਸੀ। ਹੁਣ ਆਪਸੀ ਬੋਲਚਾਲ ਬਸ ਦਿਖਾਵੇ ਦਾ ਹੀ ਰਹਿ ਗਿਆ ਸੀ। ਅੰਦਰੋਂ ਅੰਦਰੀ ਗੁਰਨਾਮ ਸਿੰਘ ਮਹਿੰਗਾ ਸਿੰਘ ਨੂੰ ਕੁਝ ਨਾ ਕੁਝ ਗਲਤ ਖਬਰਾਂ ਦਿੰਦਾ ਰਹਿੰਦਾ। ਮਾੜੀ ਕਿਸਮਤ ਮਹਿੰਗਾ ਸਿੰਘ ਦੇ ਛੋਟੇ ਲੜਕੇ ਕਾਰੀ ਦੀ ਅਚਾਨਕ ਮੌਤ ਹੋ ਗਈ। ਕਾਰੀ ਦੀ ਇੱਕ ਹੀ ਲੜਕੀ ਸੀ। ਕਾਰੀ ਦੀ ਮੌਤ ਤੋਂ 6 ਮਹੀਨੇ ਬਾਅਦ ਹੀ ਮਹਿੰਗਾ ਸਿੰਘ ਦੀ ਘਰਵਾਲੀ ਮਿੰਦੋ ਵੀ ਚੱਲ ਵਸੀ। ਹੁਣ ਮਹਿੰਗਾ ਸਿੰਘ ਨੂੰ ਕੋਈ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਉਂਝ ਤੇ ਮਹਿੰਗਾ ਸਿੰਘ ਪਹਿਲਾਂ ਵੀ ਸ਼ਰਾਬ ਪੀਂਦਾ ਸੀ, ਪਰ ਹੁਣ ਖੁੱਲ੍ਹ ਹੋ ਗਈ। ਦੋਨੋਂ ਮੁੰਡੇ ਕੰਮ ਤੇ ਹੁੰਦੇ। ਘਰ ਮਹਿੰਗਾ ਸਿੰਘ ਸ਼ਰਾਬ ਪੀਂਦਾ, ਬੱਕਰੇ ਬੁਲਾਉਂਦਾ, ਗੱਲ-ਗੱਲ ਤੇ ਰੋਟੀ ਵਾਲੀ ਥਾਲੀ ਭਗਾ ਭਗਾ ਮਾਰਦਾ, ਮੁੰਡਿਆਂ ਨੂੰ ਬੇਦਖਲ ਕਰਨ ਦੀਆਂ ਧਮਕੀਆਂ ਦਿੰਦਾ। ਗੁਰਨਾਮ ਸਿੰਘ ਦੇ ਪਿੰਡ ਦੇ ਕੁਝ ਬੰਦੇ ਤਰ੍ਹਾਂ ਤਰ੍ਹਾਂ ਦੀਆਂ ਉਲਟੀਆਂ ਸਲਾਹਾਂ ਵੀ ਦਿੰਦੇ। ਹੁਣ ਤੂੰ ਛੋਟੀ ਵਹੁਟੀ ਦਾ ਖਿਆਲ ਰੱਖ, ਨਾਲੇ ਹੁਣ ਤੇ ਘੋੜਾ ਤੇ ਮਰਦ ਕਦੇ ਬੁੱਢੇ ਨਹੀਂ ਹੁੰਦੇ, ਬਸ ਖੁਰਾਕ ਚਾਹੀਦੀ ਆ। ਨਾਲ ਦੀ ਨਾਲ ਹਰ ਗੱਲ ਗੁਰਨਾਮ ਸਿੰਘ ਘਰ ਜਾ ਗੁਰੀ ਤੇ ਤਾਰੀ ਦੀਆਂ ਵਹੁਟੀਆਂ ਨੂੰ ਗੱਲਾਂ-ਗੱਲਾਂ 'ਚ ਜਾ ਦੱਸਦਾ। ਮਹਿੰਗਾ ਸਿੰਘ ਦੀ ਗੱਲ ਫਲਾਣੀ ਬੁੱਢੀ ਨਾਲ ਆ, ਕਾਰੀ ਦੀ ਵਹੁਟੀ ਤੇ ਡੋਰੇ ਪਾ ਰਿਹਾ। ਇੱਕ ਦਿਨ ਮਹਿੰਗਾ ਸਿੰਘ ਨੇ ਦੋਨਾਂ ਮੁੰਡਿਆਂ ਨੂੰ ਘਰ 'ਚ ਅਲੱਗ ਕਰ ਦਿੱਤਾ ਕਿ ਆਪੋ ਆਪਣਾ ਗੁਜ਼ਾਰਾ ਆਪਣੀ ਨੌਕਰੀ ਤੇ ਕਰੋ। ਦਾਣੇ ਤੇ ਪਸ਼ੂਆਂ ਦਾ ਚਾਰਾ ਮੈਂ ਖੇਤ 'ਚੋਂ ਦੇ ਦੇਵਾਂਗਾ, ਪਰ ਪੱਠੇ ਵੱਢੋਗੇ ਆਪੇ ਹੀ, ਵਹੁਟੀਆਂ ਵੱਢਣ ਜਾਂ ਬੱਚੇ। ਬਾਕੀ ਆਮਦਨ 'ਚ ਆਪਦਾ ਕੋਈ ਹੱਕ ਨਹੀਂ। ਕਾਰੀ ਦੀ ਵਹੁਟੀ ਨਾਲ ਮੈਂ ਰਹਾਂਗਾ। ਹੌਲੀ ਹੌਲੀ ਸਭ ਠੀਕ ਠਾਕ ਚੱਲ ਹੀ ਰਿਹਾ ਸੀ। ਗੁਰਨਾਮ ਸਿੰਘ ਨੇ ਗੁਰੀ ਨੂੰ ਗੱਲਾਂ ਗੱਲਾਂ 'ਚ ਜ਼ਮੀਨ ਦੀ ਫਰਦ ਲੈਣ ਲਈ ਸ਼ਹਿਰ ਤੋਂ ਨਾਲ ਲੈ ਆਇਆ। ਗੁਰਨਾਮ ਸਿੰਘ ਦੀ ਫਰਦ ਦੇ ਨਾਲ ਮਹਿੰਗਾ ਸਿੰਘ ਫਰਦ ਤਾਂ ਆਉਣੀ ਹੀ ਸੀ। ਗੁਰੀ ਨੇ ਜਦੋਂ ਫਰਦ ਪੜ੍ਹੀ ਤਾਂ ਉਹ ਚੱਕਰ ਖਾ ਡਿੱਗ ਪਿਆ। ਗੁਰੀ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਗੁਰੀ ਦੀ ਘਰਵਾਲੀ ਤੇ ਤਾਰੀ ਦੀ ਘਰਵਾਲੀ, ਤਾਰੀ ਦੇ ਬੱਚੇ ਹਫ਼ਤਾ ਭਰ ਹਸਪਤਾਲ ਰਹੇ।
ਪਰ ਮਹਿੰਗਾ ਸਿੰਘ ਤੇ ਕਾਰੀ ਦੀ ਵਿਧਵਾ ਹਸਪਤਾਲ ਤੱਕ ਨਾ ਗਏ। ਤਾਰੀ ਵੀ ਛੁੱਟੀ ਆ ਗਿਆ। ਹਫ਼ਤੇ ਕੁ ਬਾਅਦ ਗੁਰੀ ਨੇ ਦੱਸਿਆ ਕਿ ਬਾਪੂ ਨੇ ਤੇ ਅੱਧੀ ਤੋਂ ਵੱਧ ਅਤੇ ਅੱਵਲ ਜ਼ਮੀਨ, ਮੋਟਰ ਕਾਰੀ ਦੀ ਵਿਧਵਾ ਦੇ ਨਾਮ ਕਰ ਦਿੱਤੀ ਹੈ ਤੇ ਘਰ ਕਾਰੀ ਦੀ ਕੁੜੀ ਦੇ ਨਾਮ ਬੈਅ ਕਰ ਦਿੱਤਾ ਹੈ, ਉਹ ਵੀ 2 ਸਾਲ ਪਹਿਲਾਂ ਤੋਂ। ਜਦੋਂ ਇਹ ਗੱਲ ਤਾਰੀ ਤੇ ਹੋਰਾਂ ਪਰਿਵਾਰ ਮੈਂਬਰਾਂ ਤੱਕ ਪਤਾ ਲੱਗੀ ਤਾਂ ਘਰ 'ਚ ਰੋਣਾ ਪਿੱਟਣਾ ਪੈ ਗਿਆ। ਘਰ ਦਾ ਹਰ ਮੈਂਬਰ ਉਦਾਸ ਹੋ ਗਿਆ। ਜਿਸ ਵੀ ਰਿਸ਼ਤੇਦਾਰ ਨੂੰ ਪਤਾ ਲੱਗਾ, ਘਰ ਖਬਰ ਨੂੰ ਆਉਣ ਲੱਗੀ। ਪੰਚਾਇਤ ਮੈਂਬਰਾਂ, ਸਿਆਣੇ ਬੰਦਿਆਂ ਤੇ ਹੋਰ ਸਾਂਝੀਆਂ ਰਿਸ਼ਤੇਦਾਰੀ 'ਚ ਗੱਲਬਾਤ ਕੀਤੀ ਗਈ, ਪਰ ਮਹਿੰਗਾ ਸਿੰਘ ਅੜ ਗਿਆ ਕਿ ਸਹਿ ਦੀਆਂ ਤਿੰਨ ਹੀ ਲੱਤਾਂ ਹੁੰਦੀਆਂ, ਚਾਰ ਨਹੀਂ। ਮੈਂ ਮਾਲਕ ਹਾਂ, ਮੇਰੀ ਮਰਜ਼ੀ। ਕਾਰੀ ਦੀ ਵਿਧਵਾ ਵੀ ਕਹਿੰਦੀ, ਬਾਪੂ ਮਾਲਕ ਆ, ਜੋ ਮਰਜ਼ੀ ਕਰੇ। ਦੋਗਲੇ ਲੋਕ ਤੇ ਦੋਗਲੇ ਰਿਸ਼ਤੇਦਾਰ ਤਾਰੀ ਨੂੰ ਕੁਝ ਤੇ ਮਹਿੰਗਾ ਸਿੰਘ ਨੂੰ ਕੁਝ ਕਹਿਣ ਲੱਗੇ। ਤਾਰੀ ਵਕੀਲ ਕਰਦੇ ਕੇਸ ਕਰਦੇ, ਮਹਿੰਗਾ ਸਿਆਂ, ਜ਼ਮੀਨ ਦੇ ਕੇ ਹੱਥ ਨਾ ਵੜਾ ਲਈਂ, ਬਿਨਾਂ ਜ਼ਮੀਨ ਕਿਸੇ ਰੋਟੀ ਨਹੀਂ ਦੇਣੀ। ਅਖੀਰ ਤਾਰੀ ਵੀ ਵਾਪਸ ਛੁੱਟੀ ਕੱਟ ਯੂਨਿਟ ਚਲਾ ਗਿਆ। ਬਹੁਤ ਕੋਸ਼ਿਸ਼ ਕਰਨ ਤੇ ਮਹਿੰਗਾ ਸਿੰਘ ਇਸ ਗੱਲ ਤੇ ਮੰਨਿਆ ਕਿ ਮੇਰਾ ਅੱਧਾ ਕਰਜ਼ਾ ਇਹ ਦੋਨੋਂ ਲਾਉਣ ਤਾਂ ਮੈਂ ਇੱਕ ਖੇਤ ਰੱਖ ਬਾਕੀ ਦੋਨਾਂ ਦੇ ਨਾਮ ਬੈਅ ਕਰ ਦੇਣਾ। ਵਸੀਅਤ ਕਰ ਦੇਵਾਂਗਾ ਕਿ ਮੇਰੇ ਮਗਰੋਂ ਮੇਰੇ ਇੱਕ ਖੇਤ ਦੇ ਹੀ ਦੋਨੋਂ ਹੱਕਦਾਰ ਹੋਣਗੇ। ਜਦੋਂ ਬੈਂਕ ਦਾ ਕਰਜ਼ੇ ਦੀ ਪੜਤਾਲ ਕੀਤੀ ਤੇ 8 ਲੱਖ ਸੀ, ਜੋ ਅਜੇ ਮਹੀਨਾ ਕੁ ਪਹਿਲਾਂ ਹੀ ਚੁੱਕਿਆ ਸੀ। ਗੁਰੀ ਤੇ ਤਾਰੀ ਕੀ ਕਰਦੇ, ਮਜਬੂਰਨ ਅੱਕ ਚੱਬਣਾ ਪਿਆ। ਹੱਥ ਉਧਾਰ ਫੜ 4 ਲੱਖ ਬੈਂਕ ਜਮ੍ਹਾਂ ਕਰਾ ਦੂਜੇ ਦਿਨ ਸ਼ਹਿਰ ਤਹਿਸੀਲੇ ਪੁੱਜੇ। ਪਰ ਰਾਤ 'ਚ ਸ਼ਰੀਕੇ ਦੀ ਚੁੱਕ, ਦੋਗਲੇ ਰਿਸ਼ਤੇਦਾਰਾਂ ਦੀ ਸਿੱਖਿਆ 'ਚ ਆ ਮਹਿੰਗਾ ਸਿੰਘ ਫਿਰ ਬਿਟਰ ਗਿਆ ਕਿ ਮੈਂ ਤੇ ਡੇਢ ਡੇਢ ਖੇਤ ਹੀ ਦੇਵਾਂਗਾ, ਉਹ ਵੀ ਦੂਰ ਵਾਲਾ, ਬਾਕੀ ਨਹੀਂ, ਬਾਕੀ ਮੇਰੇ ਮਗਰੋਂ ਇਹਨਾਂ ਦੇ ਹੋ ਜਾਵੇਗੀ। ਚਲੋ ਜਾਂਦੇ ਚੋਰ ਦੀ ਤੜਾਗੀ ਹੀ ਸਹੀ, ਸਮਝ ਦੋਨਾਂ ਨੂੰ ਤਿੰਨ ਖੇਤ ਤੇ ਸਬਰ ਕਰਨਾ ਪਿਆ। 2 ਸਾਲਾਂ ਮਗਰੋਂ ਤਾਰੀ ਨੌਕਰੀ ਕਰ ਘਰ ਆ ਗਿਆ। ਗੁਜ਼ਾਰਾ ਮੁਸ਼ਕਿਲ ਹੋਣ ਕਰਕੇ ਉਹ 8000 ਰੁਪਏ 'ਚ ਰਾਤ ਦੀ ਨੌਕਰੀ ਕਰਨ ਲੱਗ ਪਿਆ। ਸਾਲ ਕੁ ਪਿੱਛੋਂ ਮਹਿੰਗ ਸਿੰਘ ਨੇ ਬਾਕੀ ਜ਼ਮੀਨ ਵੀ ਕਾਰੀ ਦੀ ਵਿਧਵਾ ਨੂੰ ਲਿਖ ਦਿੱਤੀ। ਜਦੋਂ ਇਹ ਖਬਰ ਗੁਰੀ ਤੇ ਤਾਰੀ ਨੂੰ ਪਤਾ ਲੱਗੀ ਤੇ ਗੁਰੀ ਇਹ ਸਦਮਾ ਨਾ ਝੱਲ ਸਕਿਆ। ਬਿਮਾਰ ਤਾਂ ਪਹਿਲਾਂ ਹੀ ਸੀ, ਹਿੰਮਤ ਹਾਰ ਗਿਆ ਤੇ ਚੱਲ ਵਸਿਆ। ਜਦੋਂ ਇਹ ਖਬਰ ਗੁਰੀ ਤੇ ਤਾਰੀ ਨੂੰ ਪਤਾ ਲੱਗੀ ਤੇ ਗੁਰੀ ਇਹ ਸਦਮਾ ਨਾ ਝੱਲ ਸਕਿਆ। ਬਿਮਾਰ ਤਾਂ ਪਹਿਲਾਂ ਹੀ ਸੀ, ਹਿੰਮਤ ਹਾਰ ਗਿਆ ਤੇ ਚੱਲ ਵਸਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਸਮੇਂ ਨੇ ਪਾਣੀ ਦੀ ਛੱਲ ਵਾਂਗ ਪਲਟਾ ਮਾਰਿਆ। ਗੁਰੀ ਦੀ ਪਤਨੀ ਦੀ ਭੈਣ ਸਮੇਤ ਪਰਿਵਾਰ ਅਮਰੀਕਾ ਚਲੇ ਗਏ। ਪਿੱਛੇ ਸਾਰੀ ਜ਼ਮੀਨ ਜਾਇਦਾਦ, ਘਰ, ਕੋਠੀ, ਟਰੈਕਟਰ, ਕਾਰ। ਗੁਰੀ ਦੀ ਪਤਨੀ ਨੂੰ ਇਹ ਕਹਿ ਦੇ ਗਈ, ਇਹ ਸਭ ਚੀਜ਼ਾਂ ਦੀ ਆਪ ਵਰਤੋਂ ਕਰੋ, ਖੇਤੀ ਕਰੋ, ਸਾਨੂੰ ਕੋਈ ਮਾਮਲਾ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਪਿੰਡ ਆਈਏ ਤਾਂ ਘਰ ਵਸਦਾ ਮਿਲੇ। ਗੁਰੀ ਦੀ ਵਿਧਵਾ ਪਤਨੀ ਆਪਣੇ ਬੱਚੇ ਨਾਲ ਉੱਥੇ ਚਲੀ ਗਈ।
ਗੁਰੀ ਦਾ ਮੁੰਡਾ 15-16 ਕਿੱਲਿਆਂ ਦੀ ਖੇਤੀ ਕਰਨ ਲੱਗਾ। ਸੰਦ ਸਭ ਪਹਿਲੇ ਹੀ ਸਨ, ਚੰਗੀ ਆਮਦਨ ਹੋਣ ਲੱਗ ਪਈ। ਅੱਜਕੱਲ੍ਹ ਗੁਰੀ ਦਾ ਮੁੰਡਾ ਉਸ ਪਿੰਡ ਦੇ ਮੋਹਤਬਰਾਂ ਦੀ ਲਿਸਟ ਵਿੱਚ ਆਉਂਦਾ ਹੈ। ਸਰਬਸੰਮਤੀ ਨਾਲ ਪੰਚ ਚੁਣਿਆ ਗਿਆ। ਗੁਰੀ ਦੀ ਵੱਡੀ ਕੁੜੀ ਦਾ ਰਿਸ਼ਤਾ ਕੈਨੇਡਾ 'ਚ ਮਾਸੀ ਨੇ ਕਰਵਾ ਦਿੱਤਾ। ਉਧਰ ਤਾਰੀ ਦੇ ਮੁੰਡਿਆਂ ਨੂੰ, ਜੋ ਦਾਦੇ ਮਹਿੰਗਾ ਸਿੰਘ ਨੇ ਸੱਟ ਮਾਰੀ ਸੀ, ਮੁੰਡਿਆਂ ਨੇ ਚੰਗੀ ਪੜ੍ਹਾਈ ਕੀਤੀ। ਵੱਡਾ ਮੁੰਡਾ ਬਿਜਲੀ ਮਹਿਕਮੇ 'ਚ SDO ਭਰਤੀ ਹੋ ਗਿਆ। ਦੂਜਾ ਮੁੰਡਾ ਅਧਿਆਪਕ ਲੱਗ ਗਿਆ। ਦੋਨਾਂ ਦੇ ਵਿਆਹ ਵੀ ਨੌਕਰੀ ਕਰਦੀਆਂ ਕੁੜੀਆਂ ਨਾਲ ਹੋ ਗਏ। ਪਰ ਬੁਢਾਪੇ 'ਚ ਜਵਾਨੀ ਲਿਆਉਣ ਦੇ ਚੱਕਰ 'ਚ ਮਹਿੰਗਾ ਸਿੰਘ ਮੀਟ, ਸ਼ਰਾਬ ਦੇ ਨਾਲ-ਨਾਲ ਹੋਰ ਦਵਾਈਆਂ ਵੀ ਖਾਂਦਾ ਹੋਣ ਕਰਕੇ ਬਲੱਡ ਪ੍ਰੈਸ਼ਰ, ਬਵਾਸੀਰ ਦੀ ਬਿਮਾਰੀ ਦਾ ਮਰੀਜ਼ ਹੋ ਗਿਆ। ਸਰੀਰ ਕਮਜ਼ੋਰ ਹੋ ਗਿਆ। ਹੁਣ ਖੇਤੀ ਦਾ ਕੰਮ ਵੀ ਨਾ ਹੁੰਦਾ। ਸੋ ਖੇਤੀ ਦੇ ਸਾਰੇ ਸੰਦ ਜੋ ਸਨ, ਕਾਰੀ ਦੀ ਵਿਧਵਾ ਵੇਚ ਦਿੱਤੇ। ਮਹਿੰਗਾ ਸਿੰਘ ਨੇ ਮੰਜਾ ਫੜ ਲਿਆ। ਜਦੋਂ ਦਿਲ ਕਰਦਾ ਕਾਰੀ ਦੀ ਵਿਧਵਾ ਰੋਟੀ ਫੜਾ ਜਾਂਦੀ। ਕਦੇ ਜੇ ਉਹ ਘਰੋਂ ਬਾਹਰ ਜਾਂਦੀ, ਬਾਹਰ ਤੋਂ ਤਾਲਾ ਲਗਾ ਜਾਂਦੀ। ਮਹਿੰਗਾ ਸਿੰਘ ਸਾਰਾ ਸਾਰਾ ਦਿਨ ਭੁੱਖਾ ਭਾਣਾ ਰਹਿੰਦਾ। ਆਪਣੀ ਗਲਤੀ ਤੇ ਪਛਤਾਉਂਦਾ, ਪਰ ਕੁਝ ਨਹੀਂ ਸੀ ਕਰ ਸਕਦਾ। ਅਬ ਪਛਤਾਵੇ ਕਿਆ ਹੋਵਤ, ਜਦ ਚਿੜੀਆ ਚੁਗ ਗਈ ਖੇਤ। ਇੱਕ ਦਿਨ ਉਹੀ ਹੋਇਆ ਜੋ ਹਮੇਸ਼ਾ ਦੀ ਸੱਚਾਈ ਆ। ਪ੍ਰਾਣ ਪਖੇਰੂ ਦੁਪਹਿਰ ਨੂੰ ਹੀ ਉੱਡ ਪੁੱਡ ਗਏ। ਤਾਰੀ ਦੀ ਵਿਧਵਾ ਸ਼ਾਮ ਨੂੰ ਘਰ ਆਈ ਤੇ ਦੇਖਿਆ, ਪਰ ਉਹ ਕੁਝ ਨਾ ਬੋਲੀ। ਦੂਜੇ ਦਿਨ ਸਵੇਰੇ ਉੱਠਦਿਆਂ ਹੀ ਪਿੰਡ ਦੇ ਗੁਆਂਢੀ ਚਾਚੇ ਨੂੰ ਜ਼ਿਆਦਾ ਬਿਮਾਰ ਦੀ ਆਵਾਜ਼ ਦਿੱਤੀ। ਜਦੋਂ ਗੁਰਨਾਮ ਸਿੰਘ ਪੁੱਜਾ ਤਾਂ ਉਹ ਰੋਣ ਲੱਗ ਪਈ। ਹੁਣੇ ਹੀ ਸਵਾਸ ਦਿੱਤੇ ਹਨ। ਸੰਸਕਾਰ ਉੱਤੇ ਗੁਰੀ ਤੇ ਤਾਰੀ ਦੇ ਪਰਿਵਾਰ 'ਚ ਕੋਈ ਨਹੀਂ ਗਿਆ। 6-7 ਮਹੀਨੇ ਮਗਰੋਂ ਕਾਰੀ ਦੀ ਵਿਧਵਾ ਨੇ ਕੁੜੀ ਦਾ ਵਿਆਹ ਕਰ ਦਿੱਤਾ। ਮੁੰਡਾ ਤੇ ਕੁੜੀ ਇਕੱਠੇ ਹੀ ਪੜ੍ਹਦੇ ਸਨ। 6-7 ਮਹੀਨੇ ਮਗਰੋਂ ਕਾਰੀ ਦੀ ਵਿਧਵਾ ਨੇ ਕੁੜੀ ਦਾ ਵਿਆਹ ਕਰ ਦਿੱਤਾ। ਕੁੜੀ ਤੇ ਮੁੰਡਾ ਇਕੱਠੇ ਹੀ ਪੜ੍ਹਦੇ ਸਨ। ਘਰ 'ਚ ਕੋਈ ਸਿਆਣਾ ਮਰਦ ਤਾਂ ਨਹੀਂ ਸੀ। ਦੋਨੋਂ ਜਠਾਣੀਆਂ ਨਾਲ ਬੋਲਚਾਲ ਹੀ ਨਹੀਂ ਸੀ। ਸੋ ਜ਼ਿਆਦਾ ਮੁੰਡੇ ਬਾਰੇ ਪੁੱਛ ਪੜਤਾਲ ਕੋਈ ਖਾਸ ਨਾ ਕੀਤੀ। ਕੁੜੀ ਮੁੰਡੇ ਦੀ ਚੱਲ ਗਈ ਸੀ। 2 ਸਾਲ ਤਾਂ ਵਧੀਆ ਨਿਕਲੇ। ਇੱਕ ਬੱਚੀ ਦਾ ਜਨਮ ਵੀ ਹੋ ਗਿਆ ਸੀ। ਗੱਲ ਘਰ ਦੀ ਦਹਿਲੀਜ਼ਾਂ ਤੋਂ ਬਾਹਰ ਨਿਕਲ ਆਈ। ਮੁੰਡਾ ਨਸ਼ੇ ਕਰਦਾ ਸੀ। ਨਸ਼ੇ ਵੀ ਨਾਮੁਰਾਦ ਜੋ ਘਰ ਉਜਾੜ ਦਿੰਦਾ, ਚਿੱਟਾ। ਕੁੜੀ ਨੂੰ ਕਹਿ ਉਸਨੇ ਸਾਰੀ ਜ਼ਮੀਨ ਹੀ ਕਹਿੰਦੇ ਵੇਚਵਾ ਦਿੱਤੀ ਕਿ ਸਾਰੀ ਜ਼ਮੀਨ ਇੱਕ ਥਾਂ ਕਰ ਲੈਣੀ ਆ। ਕੁੜੀ ਨੇ ਆਪਣੀ ਮਾਂ ਨਾਲ ਗੱਲ ਕਰ ਸਾਰੀ ਹੀ ਜ਼ਮੀਨ ਜਾਇਦਾਦ ਵੇਚ ਦਿੱਤੀ। ਕੁਝ ਜ਼ਮੀਨ ਖਰੀਦ ਲਈ, ਪਹਿਲੇ ਮਕਾਨ ਤੋੜ ਕੋਠੀ ਪਾ ਲਈ, ਕਾਰ ਤੇ ਹੋਰ ਸਭ ਸਮਾਨ ਲੈ ਅਮੀਰੀ ਠਾਠ ਨਾਲ ਰਹਿਣ ਲੱਗੇ। ਅੰਦਰੋਂ ਹਰ 6 ਮਹੀਨੇ ਮਗਰੋਂ ਕੁਝ ਜ਼ਮੀਨ ਵੇਚ ਦਿੰਦਾ। ਹੌਲੀ ਹੌਲੀ ਸਾਰੀ ਜ਼ਮੀਨ ਬੰਨੇ ਲਗਾ ਦਿੱਤੀ। ਰੋਟੀ ਪਾਣੀ ਦਾ ਹੁਣ ਔਖਾ ਹੋ ਗਿਆ। ਘਰ 'ਚ ਲੜਾਈ ਝਗੜਾ ਨਿੱਤ ਦਾ ਹੋਣ ਲੱਗਾ। ਕਾਰੀ ਦੀ ਵਿਧਵਾ ਲਈ ਹੁਣ ਔਖਾ ਹੋ ਗਿਆ ਉੱਥੇ ਰਹਿਣਾ। ਹੁਣ ਜਵਾਈ ਘਰ ਕਿਵੇਂ ਰਹੇ? ਉਹ ਕੁੜੀ ਨੂੰ ਵੀ ਮਾਰਦਾ ਕੁੱਟਦਾ ਤੇ ਛੁਡਾਉਣ ਆਈ ਸੱਸ ਵੀ ਜੱਬੀ ਜਾਂਦੀ।
ਅਖੀਰ ਤੰਗ ਆ ਕਾਰੀ ਦੀ ਵਿਧਵਾ ਹੁਣ ਘਰੋਂ ਅਚਾਨਕ ਬਿਨਾਂ ਦੱਸੇ ਪਟਨਾ ਸਾਹਿਬ ਚਲੀ ਗਈ। ਆਪਣੇ ਪਿੰਡ ਵਿੱਚ ਘਰ ਵੀ ਨਹੀਂ ਸੀ, ਜ਼ਮੀਨ ਨਾਲ ਉਹ ਵੀ ਵੇਚ ਦਿੱਤੀ ਸੀ। ਉਹ ਹੁਣ ਉੱਥੇ ਹੀ ਸੇਵਾ ਕਰਦੀ ਤੇ ਅੰਨ ਫੁਲਕਾ ਛਕ ਲੈਂਦੀ। ਅੱਜ ਉਹ ਆਪਣੀ ਗਲਤੀ ਤੇ ਪਛਤਾਉਂਦੀ ਅਤੇ ਕਹਿੰਦੀ, ਮੈਂ ਤਾਂ ਸੀ ਜਨਾਨੀ, ਜਨਾਨੀ ਦੀ ਮੱਤ ਤਾਂ ਸਭ ਨੂੰ ਪਤਾ ਹੀ ਆ, ਪਰ ਜੇ ਉਹ ਕਲਯੁੱਗੀ ਬਾਪੂ ਜ਼ਮੀਨ ਵੱਧ ਘੱਟ ਨਾ ਲਿਖਦਾ ਤਾਂ ਮੇਰਾ ਘਰ ਨਾ ਉਜੜਦਾ। ਮੇਰੀ ਧੀ ਵੀ ਆਪਣੇ ਭਰਾਵਾਂ ਦੇ ਮਾਣ ਨਾਲ ਸੁਖੀ ਵਸਦੀ, ਉਸ ਨੂੰ ਵੀ ਲੋਹੜੀ ਤੀਆਂ ਦਾ ਚਾਅ ਹੁੰਦਾ। ਧੰਨਵਾਦ ਜੀ ਸਾਰਿਆਂ ਦਾ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਤਿ ਸ਼੍ਰੀ ਅਕਾਲ ਜੀ।